ਪੁਰਾਣਾ ਕੇਸ ਸੀ ਤਾਂ ਉਹਨੇ ਦੰਦੇ ਨਹੀਂ ਆਪ ਨੂੰ ਨਹੀਂ ਪੁਰਾਣਾ ਕੇਸ ਸੀ ਤਾਂ ਅੱਗੇ ਪਿੱਛੇ ਲੈਕਸ਼ਨ ਪਾ ਕੇ ਦਰਖਤ ਦੇ ਜਿਹੜੀ ਕੋਈ ਕੋਈ ਲਾਇਸੈਂਸ ਬਾਹਰ ਭੇਜਣ ਵਾਸਤੇ ਹਨ ਹੁਣ ਆਪਾਂ ਕਿਸ ਬੇਸ ਤੇ ਖਾਇਲ ਕਰਾਂਗੇ ਸਾਨੂੰ ਦਰਖਾਸਤ ਹੀ ਹੁਣ ਉਧਰ ਇਸੂ ਵਜਿਹਾ ਸਾਬੇ ਐਕਟ ਐਮ 6 ਤੇ ਲੈਕਸ਼ਨ ਆ ਦੇ ਅੱਜ ਮੈਂ ਤੁਹਾਡੀ ਕੋਈ ਗੱਲ ਸਮਝਿਆ ਵੀ ਹੋ ਸਕਦਾ ਉਹਨੂੰ ਇਹ ਕਹਿਣਾ ਚਾਹੀਦਾ ਹੈ ਸਹੀ ਤੇ ਇਹ ਹੈ ਕਿ ਤੇ ਦਖਾਸਤ ਦਿੱਤੀ ਹੋਵੇ ਬਟ ਆਪਾਂ ਦਖਾਸਤ ਦੇ ਵਿੱਚ ਬਿਲਕੁਲ ਮੈਰਿਟ ਦੇ ਗਏ ਆ ਇਸ ਬੰਦੇ ਨੇ ਸਟੇਟਮੈਂਟ ਤੁਹਾਨੂੰ ਪੜਾ ਦਊਗਾ ਵੀ ਮੈਂ ਉਸ ਬੰਦੇ ਨੂੰ ਬਾਹਰ ਭੇਜਿਆ ਵਾ ਬਟ ਇਹਦੇ ਕੋਲ ਲਾਇਸੈਂਸ ਹੈ ਨਹੀਂਗਾ ਜੇ ਕੰਮ ਕਰਨ ਦਾ ਐਗਰੀ ਐਗਰੀ ਮੰਨ ਲਈ ਮੈਂ ਤੁਹਾਡੀ ਗੱਲ ਜੀ ਲੇਕਿਨ ਉਹ ਰਾਤ ਨੂੰ ਕੱਲ ਚੋਂ ਤੋਂ ਅੱਜ ਰਾਤ ਇਨਕੁਆਰੀ ਕੰਪਲੀਟ ਹੋ ਕੇ ਪਰਚਾ ਦਰਜ ਹੋਣਾ ਪਰ ਸਾਡੇ ਕੋਲ ਤਾਂ 14 ਦਿਨਾਂ ਦਾ ਮਤਲਬ ਟਾਈਮ ਹੁੰਦਾ ਵੀ ਅਸੀਂ ਕੋਈ ਚੀਜ਼ ਡਿਸਾਈਡ ਕਰਨੀ ਹੈ ਹੁਣ ਜੇ ਸਾਡੇ ਕੋਲ ਕੋਈ ਕੰਪਲੇਂਟ ਉਹਦੇ ਖਿਲਾਫ ਆ ਗਈ ਸਾਨੂੰ ਡਿਸਾਈਡ ਕਰਨੀ ਸੀ ਪਰ ਅਸੀਂ ਜਿੱਤੇ ਮੈਰਿਟ ਦੇ ਬੇਸ ਤੇ ਓਟੇ ਵੀਰ ਗੱਲ ਇਹ ਹੈ ਸੱਚਾ ਸਮਾਰਟ ਅਫੀਸਰ ਜਦੋਂ ਇੰਨੀ ਨਹੀਂ ਮੈਂ ਤਾਂ ਫੈਕਟ ਚ ਬੋਲੇਗਾ ਗਲਤ ਗੱਲ ਮੈਂ ਤੁਹਾਨੂੰ ਫਾਈਲ ਦੇ ਫੈਕਟ ਦਾ ਸਿਆ ਮੈਂ ਫਾਈਲ ਦਾ ਫੈਕਟ ਤਾਂ ਉੱਥੇ ਡਾਊਟਫੁਲ ਹੋ ਗਿਆ ਨਾ ਜਦੋਂ ਚੋਣ ਤੋਂ ਇੱਕ ਦਿਨ ਪਹਿਲਾਂ ਤੁਸੀਂ ਪਰਚਾ ਦਰਜ ਕਰਤਾ ਯੂ ਆਰ ਅਥੋਰਾਈਜ਼ਡ ਟੂ ਜਿਸ ਦਾ ਕੇਸ ਪਰ ਜੇ ਦੋ ਸਾਡੇ ਕੋਲ ਜੀ ਕੋਈ ਵੀ ਕੰਪਲੇਂਟ ਕਿਸੇ ਆਮ ਬੰਦੇ ਦੀ ਉਹ ਤਾਂ ਹੁਣ ਤੁਸੀਂ ਐਂ ਕਹਿੰਦੇ ਹੋ ਹੁਣ ਕੀ ਕਹੋਗੇ ਐਮਐਲਏ ਦੀ ਐਮਪੀ ਨੇ ਅਸੀਂ ਫਾਈਲ ਨਹੀਂ ਕਰੀ ਤੁਸੀਂ ਮੇਰੇ ਨਾਲ ਪ੍ਰੋਮਿਸ ਕੀਤਾ ਸੀ ਕਿ ਕੋਈ ਕਿਸੇ ਦੇ ਪਰਚਾ ਮੈਂ ਗਲਤ ਗਲਤ ਪਰਚਾ ਨਹੀਂ ਜੇ ਸਾਡੇ ਕੋਲ ਐਵੀਡੈਂਸ ਉਹਦਾ ਆਇਆ ਕਦੇ ਪਰਚੇ ਨੇ ਅੱਜ ਤੱਕ ਜਿੰਨੇ ਪਰਚੇ ਕਿਤੇ ਕਦੇ ਪਰਚੇ ਨੇ ਕਿਹਾ ਵੀ ਮੈਂ ਗਲਤ ਕੀਤਾ ਉਹਨਾਂ ਨੇ ਜੇ ਫੀਮ ਰੱਖੀ ਨਹੀਂ ਬਹੁਤ ਪਰਚੇ ਕੈਨਸਲ ਹੁੰਦੇ ਜਿਹੜੇ ਝੂਠੇ ਪਰਚੇ ਮਦਇਆ ਨੂੰ ਦਰਜ ਕਰਦੇ ਸਾਡੇ ਵਰਗੇ ਦਾ ਬੰਦਾ ਅੰਦਰ ਰਹਿ ਹੁੰਦਾ ਨਾ ਵਿਚਾਰਾ ਉਹ ਤੋਂ ਬਾਅਦ ਕੈਨਸਲ ਨਹੀਂ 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 ਅਰੈਸਟ ਅਸੀਂ ਫੇਰ ਪਾਵਾਂਗੇ ਸਾਡੇ ਕੋਲ ਐਵੀਡੈਂਸ ਹੋਊਗਾ ਪਰਚਾ ਮਦਈ ਦੇ ਜੁਸਟਿਸ ਨਹੀਂ ਹੁਣ ਐਵੀਡੈਂਸ ਹੋਣਾ ਹੀ ਨਹੀਂ ਇਹ ਤੋਂ ਬਾਅਦ ਤੁਸੀਂ ਕਹਿੰਦੇ ਹੋ ਵੀ ਉਹ ਅਰੈਸਟ ਐਵੀਡੈਂਸ ਹੈ ਨਹੀਂਗਾ ਉਹਨੂੰ ਛੱਡ ਦਿੱਤਾ ਗਿਆ ਕਿ ਪ੍ਰੈਸ਼ਰ ਦੇ ਸਾਡਾ ਪ੍ਰਬੰਧਨ ਬਣ ਗਿਆ ਇਹ ਸਾਡਾ ਡਿਕਨੋ ਲਿਓਗੀ ਗੱਲ ਤਾਂ ਫੇ ਉਸ ਚੀਜ਼ ਦਾ ਇਸ ਪਰਚੇ ਨਾਲ ਕੋਈ ਲੈਣਾ ਦੇਣਾ ਨਹੀਂ ਅੱਗੇ ਥੋੜੀ ਜ਼ਿੰਮੇਵਾਰੀ ਚੱਕ ਲਈ ਸੀ ਠੀਕਾ ਮੈਨੂੰ ਦੱਸਦਾ ਪਰ ਮੈਂ ਆਖਿਆ ਵੀ ਉਹ ਯੰਗ ਮੁੰਡਾ ਸਾਡੇ ਭਰਾ ਨੇ ਉਹ ਠੀਕਾ ਵੀ ਸਾਡਾ ਦਾ ਮੈਂ ਆਖਿਆ ਵੀ ਨਹੀਂ ਨਹੀਂ ਮੈਂ ਕਿਹਾ ਡਿਪਟੀ ਸਾਹਿਬ ਬਿਲਕੁਲ ਝੂਠ ਨਹੀਂ ਬੋਲਦਾ ਸਾਡਾ ਭਰਾ ਹੈ ਉਹ ਮੈਨੂੰ ਦੱਸੇਗਾ ਜੇ ਕੋਈ ਐਸੀ ਗੱਲ ਹੋएगी ਉਹ ਤੁਸੀਂ ਚੱਕ ਕੇ ਐਕਚੁਅਲੀ ਤਾਂ ਥੋੜਾ ਜਿਹੜਾ ਐਸਐਸਪੀ ਸਾਹਿਬ ਹੈ ਨਾ ਜਿਹੜਾ ਬੂਠ ਹੀ ਬੋਲਦੇ ਹੈ ਸਰਕਾਰ ਦੇ ਕੋਈ ਲੈਣਾ ਦੇਣਾ ਨਹੀਂ ਹੈ ਜੀ ਜੀ ਆਈਪੀਐਸ ਅਫੀਸਰ ਹੈ ਜਮਾ ਹੱਦ ਮੁਕਾਮ ਕਸਮੇ ਦੇ ਵਿੱਚ ਤੁਹਾਡਾ ਕਾਟਸੂਰ ਹੈ ਇਹਨੂੰ ਕਸੂਰ ਦੀ ਕਿਸੇ ਦਾ ਕਸੂਰ ਨਹੀਂ ਜੀ ਪੀਿੰਗੇ ਆਈਪੀਐਸ ਅਫੀਸਰ ਨਾਲੇ ਸਾਰੇ ਕੰਮ ਕਰੀ ਜਾਂਦਾ ਨਾਲੇ ਸਾਰੇ ਧੱਲੇ ਕਰੀ ਜਾਂਦਾ ਨਾਲੇ ਸਿਸਟਮ ਉਹਨੇ ਜਮਾ ਸਰਕਾਰ ਦੇ ਅੱਗੇ ਮਿਲ ਕੇ ਊਟ ਲਾ ਦਿੱਤੇ ਮੈਨੂੰ ਤੁਹਾਡੀ ਜੋਗ ਨਹੀਂ ਸੀ ਵੀ ਅਫੀਸਰ ਐਡਾ ਕਰਦਾ ਹੁੰਦਾ ਜਿਹੜੀ ਇਸ ਪਰਚੀ ਦੀ ਗੱਲ ਹੋ ਮੈਂ ਤੁਹਾਨੂੰ ਅਫੀਸਰ ਦੱਸ ਰਿਹਾ ਇੱਕ ਬੰਦੇ ਨੇ ਮੇਰੇ ਕੋਲ ਆ ਕੇ ਮੰਨਿਆ ਵੀ ਬੰਦਾ ਸੀ ਬਾਹਰ ਭੇਜਿਆ ਐਂਡ ਹੀ ਵਾਸ ਹੈਵਿੰਗ ਨਾਟ ਐਨੀ ਲਾਇਸੈਂਸ ਟੂ ਵਰਕ ਐਜ਼ ਅ ਏਜੰਟ ਦਿਸ ਇਜ਼ ਅ ਫੈਕਟ ਸਰ ਮੈਂ ਤਾਂ ਯੂ ਆਰ ਟੂ ਜਸਟੀਫਾਈਡ ਯੋਰ ਪਰਚਾ ਬਟ ਉਹ ਪਰਚਾ ਹੋਇਆ ਬ੍ਰਦਰ ਪਤਾ ਕੀ ਹੈ ਕੋਈ ਫਰਕ ਨਹੀਂ ਪੈਂਦਾ ਸਾਡਾ ਤਾਂ ਹੋਰ ਬੰਦਾ ਇੱਕ ਮਜ਼ਬੂਤ ਹੋ ਗਿਆ ਇਸ ਨੂੰ ਆਲ ਬੁਲਸ਼ਿਟ ਵਾਟ ਪੁਲਿਸ ਇਸ ਡੂਇੰਗ ਤੇ ਜਿਹੜੀਆਂ ਸਰਕਾਰਾਂ ਕਰਨੀ ਇਹ ਸਰਕਾਰ ਬਦਲਾਵੇ ਇਸ ਕਰਕੇ ਬਣੀ ਸੀ ਕਿ ਇਹ ਕਾਂਗਰਸੀਆਂ ਤੇ ਕਾਲੀਆਂ ਨਾਲੋਂ ਡਿਫਰੈਂਟ ਸਰਕਾਰ ਹੋ ਪਰ ਇਹਨਾਂ ਨੇ ਤਾਂ ਮੰਨ ਲਿਆ ਸ਼ੇਰਾਂ ਨੇ ਹੱਦੀ ਦੀ ਬਤ। ਇਹ ਵੱਲ ਹੀ ਨਹੀਂ ਸੀ ਆ ਦੇਖੋ ਬਿਲਕੁਲ ਆਪਣਾ ਹਾਊਸ ਆ ਵੀ ਕੋਈ ਵੀ ਐਮਸੀ ਆਵੇ ਆਪਦਾ ਵੋਟ ਪਾਵੇ ਜਿਹਦੀ ਮжоਰਿਟੀ ਬੁਲਿਕਲ ਹਾਊਸ ਦਾ ਬੰਦਾ ਬਣ ਜੂ। ਆਪਣਾ ਹਾਊਸ ਆ ਅਮਰੀਤ ਸਰ ਵੀ ਵਿਖਿਆ ਇੱਥੇ ਵਿਖਿਆ ਹੁਣ ਸਾਨੂੰ ਨਹੀਂ ਪਰ ਤੁਸੀਂ ਇੱਥੇ ਦੇਖ ਲਓ। ਤੁਹਾਡੇ ਐਸਡੀਐਮ ਦੇਖੋ ਤੁਹਾਡੇ ਜਿੰਨੇ ਐਮਸੀ ਆ ਜੀ ਉਹਨੇ ਆ ਕੇ ਬੈਠੇ ਹੋਏ ਅਸੀਂ ਕਿਸੇ ਨੂੰ ਰੋਕਿਆ ਨਹੀਂ ਜੀ। ਉਹ ਪਾ ਗਏ 11 ਵਜੇ ਤੇ ਭੱਜ ਗਏ। ਜੀ ਹੁਣ ਐਸਡੀਐਮ ਗਾਇਬ ਹੋ ਗਿਆ। ਉਹੀ ਐਸਡੀ ਸਾਹਿਬ ਨਾਲ ਗੱਲ ਤੁਹਾਡੀ ਕੋਈ ਆ ਡੀਸੀ ਨਾਲ ਹੋਈ ਹੈ ਕਿ ਇਹ ਆ ਰਿਹਾ ਹੈ ਮੰਤਰੀ ਨੂੰ ਛੱਡਣ ਗਿਆ ਜੀ ਦੀ ਮੈਜੋਰਟੀ ਨਹੀਂ ਉਹਦਾ 51 ਜੀ ਬੰਦਾਨ ਕੋਈ ਇੱਕ ਤਾਂ ਭੁਜਾਪਾ ਤੁਸੀਂ ਸਾਡਾ ਮੈਜੋਰਿਟੀ ਕੱਲ ਨੂੰ ਜੇ ਇਹ ਆਰਟੀ ਕੈਨਸਲ ਹੋਈ ਤਾਂ ਕੱਲ ਨੂੰ ਇੱਕ ਪਰਚਾ ਖੋਸਾ ਹੋਰ ਦੇ ਦੇਗਾ ਨਹੀਂ ਨਹੀਂ ਅਗਲਾ ਹਫਤਾ ਨਹੀਂ ਨਹੀਂ ਹੋਰ ਐਮਸੀ ਦੇ ਖਿਲਾਫ ਕੋਈ ਅਪਲੀਕੇਸ਼ਨ ਤਾਂ ਨਹੀਂ ਹੈ ਕੋਈ ਪੈਂਡਿੰਗ ਅਪਲੀਕੇਸ਼ਨ ਨਹੀਂ ਸਾਡੇ ਕੋਲ ਹੈ ਨਹੀਂ ਕਿਤੇ ਕਹਾਂ ਨੂੰ ਪਤਾ ਨਹੀਂ ਅੱਜਕੱਲਹੇ ਆਰਜੀਆ ਕੋਈ ਵੀ ਅਪਲੀਕੇਸ਼ਨ ਪੈਂਡਿੰਗ ਨਹੀਂ ਨਹੀਂ ਚਲੋ ਸੋਲਡ ਬੜੀ ਆਪਾਂ ਨੂੰ ਵੀ ਇਹ ਜਾਣਵੁੱਝ ਗਿਆ ਲੋਕੋ ਗੱਲ ਇਹ ਆ ਵੀ ਜਿਹੜੀ ਆ ਸਰਕਾਰ ਹੈ ਹਾਂਜੀ ਇਹ ਬਹੁਤ ਚੰਗਾ ਕੰਮ ਕਰ ਰਹੀ ਹੈ ਚੰਗਾ ਕੰਮ ਇਹ ਚੰਗਾ ਮੈਂ ਇਸ ਕਰਕੇ ਕਹਿਆ ਵੀ ਇਹ ਸਾਡੀਆਂ ਦਵਾਰੇ ਜਿਹੜੀਆਂ 2027 ਤੇ ਸਾਡੀ ਵਾਪਸੀ ਔਣ ਤੇ ਇਹ ਸਰਕਾਰ ਨੇ ਮੋਰ ਲਾਤੀ ਮੋਰ ਲਾ ਰਹੀ ਹੈ ਔਰ ਇਹਨਾਂ ਨੇ ਕਹਿ ਵੀ ਅਸੀਂ ਸਰਕਾਰ ਦਵਾਰਾ ਜਿਹੜੀ ਹੈ ਉਹ ਅਸੀਂ ਆਦੀ ਰੱਖਣੀ ਨਹੀਂ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੈ ਜਿਹੜਾ ਹੋ ਰਿਹਾ ਆ ਨਫਰੀ ਕਿੰਨੀ ਖੜੀ ਹੈ ਕਿਵੇਂ ਪੁਲਿਸ ਕਿ ਲੱਗੀ ਖੜੀ ਹੈ ਫੇਅਰ ਐਂਡ ਫਰੀ ਇਲੈਕਸ਼ਨ ਹੋਣਾ ਚਾਹੀਦਾ ਇਹ ਕਿਉਂ ਖੜੀ ਹੈ ਇੱਥੇ ਇੰਨੀ ਪੁਲਿਸ ਕਿਉਂ ਖੜੀ ਹੈ ਬਿਲਕੁਲ ਕੋਈ ਗੁੰਡਾਗਰਦੀ ਕੋਈ ਗੈਂਗਸਟਰ ਕੋਈ ਲੋਰੈਂਸ ਮਿਸ਼ੂ ਇਹਨੂੰ ਪੜਨਾ ਸੇ ਖੜੀ ਹੈ ਬਿਲਕੁਲ ਇਹਦਾ ਨਾਰਮਲ ਚੋਣ ਹੈ ਵੀ ਅਸੀਂ ਕੌਂਸਲਰ ਜਿਹੜੇ ਜਿੱਤੇ ਉਹਨਾਂ ਨੂੰ ਡਰਾਉਣ ਵਾਸਤੇ ਵੀ ਦੇਖੋ ਕਿੰਨੀ ਪੁਲਿਸ ਲੱਗੀ ਹੈ ਇਹ ਨਾਰਮਲ ਪ੍ਰੋਸੈਸ ਹੈ ਬੰਦੇ ਚੱਲ ਕੇ ਆਉਣ ਤੁਸੀਂ ਅੰਮ੍ਰਿਤਸਰ ਵੇਖਿਆ ਹੁਣੇ ਪੁਲਿਸ ਕਮਿਸ਼ਨਰ ਬਾਹਰ ਤੁਰਿਆ ਫਿਰਦਾ ਸੀ ਆ ਕੇ ਖੜਕੇ ਸਵਾਰਾ ਪੁਲਸ ਡੀਐਸਪੀ ਹੁਣ ਬਾਹਰ ਅੱਜ ਹੁਣ ਚੋਰਾਂ ਨੂੰ ਵੀ ਮੌਜ ਹੈ ਹੁਣ ਜਦੋਂ ਪੁਲਿਸ ਇਹੋ ਜੇ ਕੰਮ ਤੇ ਹੁੰਦੀ ਹੈ ਜਾਂ ਜਿੱਥੇ ਭਗਵੰਤ ਸਿੰਘ ਮੱਖ ਮੰਤਰੀ ਸਾਹਿਬ ਆਉਂਦੇ ਹੈ ਪੁਲਿਸ ਉਥੇ ਜਾਵ ਰਹੇ ਹੁੰਦੀ ਉਦੋਂ ਚੋਰ ਤੇ ਲੁਟੇਰੇ ਲੁੱਟਣ ਲੱਗ ਪੈਂਦੇ ਆ ਵੀ ਪੁਲਿਸ ਸਾਡੇ ਕੰਮ ਵਿੱਚ ਵਿਅਸਤ ਹੈ ਅੱਜ ਹੁਣ ਥਾਣੇ ਖਾਲੀ ਹੈ ਪੁਲਿਸ ਇੱਥੇ ਸਾਰੀ ਸੋ ਕਹਿਣ ਦਾ ਮਤਲਬ ਇਹਨਾਂ ਨੇ ਟੈਰਰ ਕ੍ਰੀਏਟ ਕਰ ਦਿੱਤੇ ਟੈਰਰ ਹੁਣ ਤੁਸੀਂ ਦੇਖਿਆ ਡੀਐਸਪੀ ਕੀ ਕਹਿ ਰਿਹਾ ਹੈ BSP ਕਹਿ ਰਿਹਾ ਐਸਐਚਓ ਕਹਿ ਰਿਹਾ ਕਿ ਅਸੀਂ ਇੱਕ ਪਰਚਾ ਦਰਜ ਕੀਤਾ ਹੈ ਬੜਾ ਜਾਇਜ਼ ਪਰਚਾ ਸੀ ਸਾਡੇ ਕੋਲ ਕੱਲ ਚੋਣ ਹੈ ਅੱਜ ਰਾਤ ਨੂੰ ਪਰਚਾ ਦਰਜ ਕਰਤਾ ਬਈ ਤੂੰ ਬਾਅਦ ਚ ਕਰਦੇ ਜਾਂ ਪਹਿਲਾਂ ਕਰ ਲੈਂਦਾ 25 30 ਦਿਨ ਹੋ ਗਏ ਸੋ ਪੁਲਿਸ ਅਫਸਰਾਂ ਦਾ ਤਾਂ ਕੋਈ ਇਤਬਾਰ ਨਹੀਂ ਇਹਨਾਂ ਦੇ ਰੋਜ਼ ਹੈਂਡ ਗ੍ਰੇਨੇਡ ਡਿੱਗਦੇ ਆ ਬੰਬ ਡਿੱਗਦੇ ਆ ਇਹਨਾਂ ਨੂੰ ਉਧਰ ਕੋਈ ਧਿਆਨ ਨਹੀਂ ਇਹਨਾਂ ਦਾ ਕਿੰਨੇ ਕਿੰਨੇ ਵਿਚਾਰੀਆਂ ਨੂੰ ਬਾਅਦ ਚ ਭੁਗਤਣਾ ਵੀ ਪੈਂਦਾ ਜਦੋਂ ਕੋਰਟ 'ਚ ਜਾ ਵੜਦੇ ਆ ਮਸਲੇ 'ਤੇ ਧਿਆਨ ਇਹਨਾਂ ਦਾ ਧਿਆਨ ਹੈ ਕਿ ਇਹੋ ਜੇ ਕੰਮਾਂ 'ਚ ਸਰਕਾਰ ਨੂੰ ਖੁਸ਼ ਕਰੀਏ ਅਧਿਕਾਰੀਆਂ ਤੋਂ ਪੁੱਛਣਾ ਪੈਣਾ ਠੀਕ ਹੈ ਡਿਪਟੀ ਕਮਿਸ਼ਨਰ ਨੇ ਮੇਰੇ 25 ਸਰਪੰਚਾਂ ਦੇ ਕਾਗਜ ਜੜਾਤੇ ਸੀ ਮੁਕਸਦਰ ਨੇ ਹੁਣ ਕਿੱਥੇ ਹੈ ਮੁਕਸਦਰ ਡਿਪਟੀ ਕਮਿਸ਼ਨਰ ਜਦੋਂ ਸਾਡਾ ਵੇਲਾ ਆ ਜਾਣਾ ਹੈ ਉਦੋਂ ਅਸੀਂ ਹਿਸਾਬ ਕਿਤਾਬ ਕਰਾਂ ਮੈਂ ਤਾਂ ਅਕਸਰ ਕਹਿੰਦਾ ਹਾਂ ਔਰ ਮੈਂ ਹੁਣ ਵੀ ਇਹ ਗੱਲ ਕਹਿੰਦਾ ਹਾਂ ਕਿ ਬਾਬਾ ਕਿਰਪਾ ਕਰੇ ਸਰਕਾਰ ਆਵੇ ਘਟੋ ਘੱਟ 10 ਐਸਪੀ ਡਿਸਮਿਸ 15 ਵੀ ਡੀਐਸਪੀ ਡਿਸਮਿਸ 25 30 ਐਸ ਐਚਓ ਡਿਸਮਿਸ ਕਰਕੇ ਇਹਨਾਂ ਦੇ ਮੁਕੱਦਮੇ ਦਰਜ ਕਰਕੇ ਕਰੀ ਹੱਥ ਖੜੀ ਲਾ ਕੇ ਅੰਦਰ ਕਰ ਦੇ ਔਰ ਕਾਨੂੰਨ ਬਣਾਵਾਂਗੇ ਵਿਧਾਨ ਸਭਾ ਚ ਐਸਾ ਕਾਨੂੰਨ ਬਣਾਣਾ ਚਾਹੀਦਾ ਵੀ ਜੀਨੇ ਜੀਲੇ ਤੇ ਪਰਚਾ ਦਿੱਤਾ ਜੇ ਉਹ ਪਰਚੇ ਜੋ ਬਰੀ ਹੋ ਗਿਆ ਤਾਂ ਐਸ ਐਚਓ ਨੂੰ ਤੇ ਉਸ ਜਿਹੜਾ ਆਈ ਹੋਊਗਾ ਉਰੀ ਨੌਕਰੀ 5 ਸਾਲਾਂ ਦੀ ਕੱਟ ਕੇ ਤੇ 10000 ਉਰੀ ਤਨਖਾ ਕੱਟ ਲੈਣੀ ਚਾਹੀਦੀ ਕਿਉਂਕਿ ਬੰਦਾ ਅੰਦਰ ਲਾ ਆਉਂਦਾ ਮੇਰੇ ਕੋਲ ਬੰਦੇ ਦਾ ਬਾਅਦ ਕੋਰਟ ਨੂੰ ਬਰੀ ਕਰ ਦਿੰਦੇ ਇਹ ਇਹ ਪੁਲਿਸ ਦੇ ਕਾਨੂੰਨ ਦੇ ਵਿੱਚ ਸੋਧ ਕਰਨ ਦੀ ਲੋੜ ਹੈ ਤੇ ਇਸ ਤੋਂ ਬਾਅਦ ਸਰਕਾਰ ਜਿਹਦੀ ਮਰਜ਼ੀ ਆਵੇ ਚਾਹੇ ਕਾਂਗਰਸ ਦੀ ਆਵੇ ਕਾਲੀਆਂ ਦੀ ਆਵੇ ਝਾੜੂ ਦੀ ਆਵੇ ਕੋਈ ਪੁਲਿਸ ਮੁਲਾਜ਼ਮ ਕਹੂਗਾ ਮੈਂ ਪਰਚਾ ਨਹੀਂ ਦੇਣਾ ਯੰਗ ਮੁੰਡਾ ਅਫਸਰ ਕਹੂਗਾ ਮੈਂ ਨਹੀਂ ਪਰਚਾ ਦਿੰਦਾ ਜੀ ਮੇਰੀ ਬਦਲੀ ਕਰ ਦਿਓ ਠੀਕ ਫੋਣ ਇਹ ਪਰਚਾ ਕਰਨ ਵਾਸਤੇ ਐਸਐਚਓ ਲੱਗਦੇ ਹੈ ਕਿ ਬਾਈ ਫਿਰ ਮੇਰਾ ਕੰਮ ਤਾਂ ਚੱਲੂਗਾ ਮੈਨੂੰ ਐਸਐਚਓ ਲਵਾ ਦੇ ਮੈਂ ਪਰਚਾ ਦੇ ਦਿੰਦਾ ਸੋ ਇਹ ਸਾਰਾ ਜਿਹੜਾ ਸਿਸਟਮ ਹੈ ਇਹ ਬਦਲਾਅ ਦੀ ਜਿਹੜੀ ਪਾਰਟੀ ਸੀ ਇਹਨਾਂ ਨੇ ਸਾਡਾ ਇਹ ਵਧੀਆ ਬਣਾਤਾ ਇਹ ਜਿਹੜੇ ਢੰਗ ਤਰੀਕੇ ਦਾ ਕਾਂਗਰਸ ਨੂੰ ਆਉਂਦੇ ਹੀ ਨਹੀਂ ਸੀ ਨਾ ਕਿਸੇ ਜਿਹੜੀਆਂ ਆਮ ਪਾਰਟੀਆਂ ਸੀ ਅਕਾਲੀ ਦਲ ਨੂੰ ਆਉਂਦੇ ਸੀ ਇਹ ਨਵਾਂ ਤਰੀਕਾ ਹੈ ਨਵਾਂ ਦੌਰ ਹੈ ਸੋ ਅੱਜ ਹੁਣ 11 ਵਜੇ ਦਾ ਟਾਈਮ ਸੀ ਐਸਡੀਐਮ ਹੁਣ 12 ਸਵਾ 12 ਹੋ ਗਏ ਅੱਜ ਐਸਡੀਐਮ ਦਾ ਪਤਾ ਨਹੀਂ ਵੀ ਕਿੱਥੇ ਲਾਪਤਾ ਹੈ ਚੋਣ ਵਾਲੇ ਦਿਨ ਇਹ ਕਿਹਦੀ ਜ਼ਿੰਮੇਵਾਰੀ ਬਣਦੀ ਹੈ ਕਿ 11 ਵਜੇ ਦਾ ਸਾਨੂੰ ਟਾਈਮ ਦੇ ਕੇ ਤੇ ਸਵਾ 12 ਹੋ ਗਏ ਨਰਪਾਲ ਜੀ ਅੰਦਰ ਉੱਥੇ ਹੁਣ ਬੈਠੇ ਤਾਂ ਅਸੀਂ ਹੌਸਲੇ ਆਸੇ ਹੁਣ ਮੈਂ ਚੱਲ ਕੇ ਆਏ ਬਿਲਕੁਲ ਪਤਾ ਨਹੀਂ ਅਜੇ ਅੰਦਰ ਅਫਸਰ ਕਿਨੂੰ ਕਿਨੂੰ ਡਰਾਊਗਾ ਕੋਈ ਵੀ ਆ ਜਾ ਬਾਈ ਨਹੀਂ ਤੇਰੇ ਤੇ ਵੀ ਪਰਚਾ ਦੇ ਦੂੰ ਮੋਰੇ ਤੇ ਦਾ ਦੇਤਾ ਉਹ ਸਾਡੇ ਬੰਦੇ ਦੀ ਲਾਠ ਟੁੱਟੀ ਐ ਸੰਦੀਪ ਸੰਧੂ ਜੀ ਦੀ ਉਹ ਲਾਠ ਟੁੱਟੀ ਛੋਣਾ ਪਿਆ ਕਿਉਂ ਕਿਉਂਕਿ ਬਦਲਾਅ ਦੀ ਸਰਕਾਰ ਆ ਪਤਾ ਨਹੀਂ ਕਿਸ ਵੇਲੇ ਕਿਹੜੇ ਐਮਸੀ ਨੂੰ ਕੋਈ ਚੱਕ ਕੇ ਲੈ ਜਾਏ ਸੋ ਇਹ ਚੰਗੀ ਗੱਲ ਆ ਕੋਈ ਗੱਲ ਨਹੀਂ ਇਹ ਨਵੀਆਂ ਪਿਰਤਾ ਪਾਓ ਸੱਚੇ ਪਾਤਸ਼ਾਹ ਕਿਰਪਾ ਕਰੇਗਾ ਰਹਿ ਗਿਆ ਦੋ ਸਾਲ ਰਹਿ ਗਏ ਦੋ ਸਾਲ ਤਾਂ ਮਗਰਲੇ 6 ਮਹੀਨੇ ਐਵੇਂ ਹੁੰਦੇ 1.5 ਸਾਲ ਹੀ ਹੈ ਨਹੀਂ ਤੁਸੀਂ ਦੱਸਤਾ ਸਾ ਨਾ ਅਸੀਂ ਸਿੱਖਿਆ ਲਈ 3 ਸਾਲਾਂ ਚ ਬੜੀ ਨਹੀਂ ਪਰ ਕਿਤੇ ਨਾ ਕਿਤੇ ਜਦੋਂ ਸਰਕਾਰ ਸੀ ਧੱਕੇਸ਼ਾਹੀ ਤਾਂ ਉਦੋਂ ਵੀ ਹੁੰਦੀ ਰਹੀ ਹੈ ਜੀ ਯਾਰ ਅਸੀਂ 18 ਤੇ ਕਿਉਂ ਆਏ ਹਾਂਜੀ ਅਸੀਂ 18 ਤੇ ਆਉਣ ਦਾ ਕੰਮ ਸਾਡੇ ਚ ਕਮੀਆਂ ਸੀਂ ਆ ਅਸੀਂ 18 ਤੇ ਆਈਆਂ ਜਨਾਬ ਬਿਲਕੁਲ ਜੀ ਬਿਲਕੁਲ ਸਾਨੂੰ ਲੋਕ ਇਹ ਕਹਿੰਦੇ ਸੀਗੇ ਵੀ ਇਹ ਦੋਵੇਂ ਪਾਰਟੀਆਂ ਤੋਂ ਇਹ ਵੱਖਰੀ ਪਾਰਟੀ ਹੈ ਇਹ ਪਤਾ ਨਹੀਂ ਕਿਹੜੇ ਇਮਾਨਦਾਰਾਂ ਦੀ ਪਾਰਟੀ ਆ ਗਈ ਹੈ ਬਿਲਕੁਲ ਜੀ ਇਹ ਜਿਹੜੂ ਹੁਣ ਸਾਰਾ ਕੰਮ ਦੇਖਣਗੇ ਉਹ ਉਹ ਤਾਂ ਹੀ ਸਾਨੂੰ ਇਹ ਕਹਿ ਰਹੇ ਨਾ ਕਾਂਗਰਸ ਸੱਤ ਸਿੱਟਾਂ ਕਿਉਂ ਜਿੱਤੀ ਪਾਰਲੀਮੈਂਟ ਉਹ ਇਸ ਕਰਕੇ ਜਿੱਤੀ ਉਹ ਕਹਿੰਦੇ ਵੀ ਇਹਦੂ ਤਾਂ 100 ਗੁਣੇ ਕਾਂਗਰਸ ਚੰਗੀ ਸੀ ਹਾਂ ਸੋ ਅਸੀਂ ਆਪ ਇਹ ਆਪ ਚ 3 ਸਾਲਾਂ ਜਿ ਸਿੱਖਿਆ ਸੋਧ ਕਰਾਂਗੇ ਇਹਨਾਂ ਵਾਲਾ ਜਿਹੜਾ ਪਟਾਰਾ ਸੀ ਉਹ ਨੰਗਾ ਹੋ ਗਿਆ ਲੋਕਾਂ ਨੂੰ ਪਤਾ ਲੱਗ 27 ਤੁਸੀਂ ਵੀ ਹੋ ਸਕਦੇ ਹੋ ਦਾਅਵੇਦਾਰ ਮੈਂ ਬਿਲਕੁਲ ਦਾਅਵੇਦਾਰ ਮੈਂ ਤਾਂ ਯਾਰ 4 ਵਾਰ ਹੀ ਬਣ ਗਿਆ ਹਾਂ 46 ਸਾਲ ਦੀ ਉਮਰ ਹੁਣ ਮੈਂ ਫਿੱਟ ਐਂ